ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਦੋ ਅਫਸਰਾਂ ਝੋਟੀਆਂ ਵਿਖਾਉਣੀਆਂ, ਦੇਖ ਸਕਦੇ ਆ ਸਾਹਮਣੇ ਸਕਰੀਨ ਤੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਆ, ਬਾਕੀ ਵੀਡੀਓ 'ਚ ਦੇਖ ਸਕਦੇ ਆ ਦੋਸਤੋ। ਥੋੜ੍ਹੀਆਂ ਜਿਹੀਆਂ ਦੋਸਤੋ ਫਿੱਕੀਆਂ, ਊਂ ਠੀਕ ਆ ਝੋਟੀਆਂ, ਦੇਖ ਸਕਦੇ ਆ ਸਾਹਮਣੇ ਤੁਸੀਂ। ਇੱਕ ਜਮਾਂ ਕੁੰਡੇ ਸਿੰਗਾਂ ਦੀ ਆ, ਇੱਕ ਥੋੜ੍ਹਾ ਜਿਹਾ ਖੁੱਲ੍ਹਾ ਸਿੰਗ ਆ। ਤੇ ਜਦੋਂ ਗਾਂਹ ਭਰ ਗਈਆਂ ਦੋਸਤੋ, ਯਾਨੀ ਕਿ ਭਾਵ 'ਚ ਰਾਜੀ ਰੂਜੀ ਹੋ ਗਈ ਗਾਂਹ ਕਿਸੇ ਕੋਲੇ, ਤੇ ਪੂਰੀ ਵਧੀਆ ਝੋਟੀ ਇਹਨੇ ਬਣ ਜਾਣਾ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ।
ਸਤਿ ਸ਼੍ਰੀ ਅਕਾਲ ਜੀ। ਨਾਮ ਸ਼ਿੰਦਾ ਸਿੰਘ।
ਠੀਕ ਆ, ਝੋਟੀਆਂ ਖਰੀਦੀਆਂ ਸੀ ਘਰ ਦੀਆਂ ਹੀ ਆਪਣਾ?
ਬਈ ਆਪਾਂ ਲਈਆਂ ਸੀ।
ਠੀਕ ਆ।
ਹਾਂ,
ਇਹ ਕਿੰਨੇ ਟਾਈਮ ਦੀ ਦੱਸਿਆ?
ਇਹ 3 ਸਾਲਾਂ ਤੋਂ ਉੱਤੇ ਆ।
ਠੀਕ ਆ,
ਹਾਂ, ਦੂਜੀ ਵੀ
ਯਾਨੀ ਕਿ ਹਾਂ ਇੱਕੋ ਜਿਹੀਆਂ ਹੀ ਆ, ਘੱਟ ਸੇਵਾ ਵਾਲੇ ਘਰੋਂ ਆਈਆਂ ਨਾ, ਸਾਂਭੀਆਂ ਨਹੀਂ ਕਿਸੇ ਨੇ ਦੋਸਤੋ, ਥੋੜ੍ਹੀਆਂ ਜਿਹੀਆਂ ਨਾ ਲਈਆਂ ਸੀ ਝੋਟੀਆਂ ਬਾਈ ਨੇ, ਤੇ ਘੱਟ ਸੰਭਾਲ ਵਾਲੇ ਘਰੋਂ ਆਈਆਂ।
ਹਾਂ
ਦੇਖ ਸਕਦੇ ਆ ਕੱਦ ਕਾਠ ਠੀਕ ਆ। ਬਣੀ ਵੀ ਆ ਕਿ ਨਹੀਂ ਬਣੀ ਵੀ?
ਨਹੀਂ ਬਣੀਆਂ ਨਹੀਂ ਆ।
ਠੀਕ ਆ,
ਉਹ ਦੂਜੀ ਤਾਰਾਂ ਹੀ ਕਰਦੀ, ਉਹ ਬਣਾਈ ਨਹੀਂ ਗੀ।
ਠੀਕ ਆ, ਠੀਕ ਆ।
ਹਾਂ,
ਇਹ ਮੁੱਲ ਆਪਾਂ ਜੋੜੇ ਦਾ ਹੀ ਰੱਖਣਾ ਨਾ?
ਮੁੱਲ ਜੋੜੇ ਦਾ ਹੀ।
ਠੀਕ ਆ। ਇਹਦੇ ਦੋਸਤੋ ਸਿੰਗ ਖੁੱਲ੍ਹਾ ਥੋੜ੍ਹਾ ਜਿਹਾ, ਤੇ ਊਂ ਠੀਕ ਆ ਸਿੰਗ, ਦੇਖ ਸਕਦੇ ਆ। ਕੱਦ ਕਾਠ ਵੀ ਠੀਕ ਆ। ਦੂਜੀ ਜਮਾਂ ਕੁੰਡੇ ਸਿੰਗਾਂ ਦੀ ਆ, ਪਿੱਠ ਪੁੜਾ ਵੀ ਦੇਖ ਸਕਦੇ। ਥਣ ਦੋਸਤੋ ਦੋਵਾਂ ਦੇ ਚਾਰ ਚਾਰ ਹੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਬਾਕੀ ਪਿੱਠ ਪੁੜਾ ਵੀ ਦੇਖ ਸਕਦੇ ਆ, ਦੇਖ ਸਕਦੇ ਦੋਸਤੋ। ਦੋਸਤੋ ਥੋੜ੍ਹੀ ਜਿਹੀ ਗੌਰ ਕਰਕੇ ਹੁਣ ਬਣ ਜਾਣਗੀਆਂ, ਤੇ ਗਾਂਹ ਯਾਨੀ ਕਿ ਦੋਸਤੋ ਚੰਗੀ ਰੁੱਤ 'ਚ ਆ ਜਾਣਗੀਆਂ। ਤੇ ਬਾਕੀ ਆਪਾਂ ਬਾਈ ਤੋਂ ਮੁੱਲ ਪੁੱਛ ਲੈਂਦੇ ਕੀ ਮੁੱਲ ਰਹੂਗਾ ਜਮਾਂ ਜਾਇਜ਼। ਤੇ ਬਾਕੀ ਤੁਸੀਂ ਕੋਲੇ ਆ ਕੇ ਵੀ ਤਸੱਲੀ ਕਰ ਸਕਦੇ, ਕੱਦ ਕਾਠ ਦੇਖ ਸਕਦੇ ਝੋਟੀਆਂ ਦਾ, ਬਾਈ ਦੇ ਕੱਦ ਦੇ ਨਾਲ ਹੀ ਤੁਸੀਂ ਜੱਜਮੈਂਟ ਕਰ ਸਕਦੇ ਆ ਕੱਦ ਦੀ। ਮੁੱਲ ਜੋੜੇ ਦਾ
ਮੁੱਲ ਜੋੜੇ ਦਾ 90,000।
90,000, ਵਿੱਚੋਂ ਮਾਣ ਤਾਣ ਹੋ ਜਾਊਗਾ?
ਹਾਂ, ਉਹ ਕਰ ਦਿਆਂਗੇ।
ਠੀਕ ਆ ਦੋਸਤੋ, 90,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਜਰੂਰ ਕਨੈਕਟ ਕਰ ਲਿਓ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ। ਨੰਬਰ ਬੋਲੀ ਵੀ।
9988020807।
ਇੱਕ ਵਾਰੀ ਹੋਰ ਬੋਲ ਦੇ।
9988020807।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਚੰਗੀਆਂ ਝੋਟੀਆਂ ਜਰੂਰ ਕਨੈਕਟ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।